Delhi ਦੇ ਵਿੱਚ ਹੋਏ ਬਲਾਸਟ ਤੋਂ ਬਾਅਦ ਪੂਰਾ ਹੀ ਦੇਸ਼ ਅਲਰਟ ਤੇ ਹੈ। ਜਦੇ ਚੱਲਦੇ ਹਾਂ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਨੂੰ ਵੀ ਪੂਰਾ ਅਲਰਟ ਤੇ ਰੱਖਿਆ ਹੋਇਆ ਹੈ ਤੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਰਾਤ ਸਮੇਂ ਵੀ ਅਤੇ ਦਿਨ ਸਮੇਂ ਵੀ ਨਾਕੇ ਲਗਾਏ ਜਾ ਰਹੇ ਨੇ। ਸ਼ੱਕੀ ਥਾਵਾਂ ਤੇ, ਜਿੱਥੇ ਭੀੜ-ਭਾੜ ਇਲਾਕੇ ਨੇ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਤਹਿਤ ਹੀ ਅੱਜ ਫਰੀਦਕੋਟ ਦੇ ਵਿੱਚ ਵੀ ਅਚਨਚੇਤ ਚੈਕਿੰਗ ਕੀਤੀ ਗਈ ਰੇਲਵੇ ਸਟੇਸ਼ਨ ਦੀ। ਇਸ ਸਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਨੇ ਦੱਸਿਆ, ਅਲਰਟ ਦੇ ਚੱਲਦਿਆਂ ਉਹਨਾਂ ਵੱਲੋਂ ਲਗਾਤਾਰ ਮੁਸਤੈਦੀ ਨਾਲ ਰਾਤ ਸਮੇਂ ਵੀ ਚੈਕਿੰਗ ਕੀਤੀ ਗਈ ਸੀ ਅਤੇ ਹੁਣ ਵੀ ਭੀੜ-ਭਾੜ ਏਰੀਆ ਦੇ ਵਿੱਚ ਲਗਾਤਾਰ ਉਹਨਾਂ ਦੀ ਇਹ ਚੈਕਿੰਗ ਚੱਲ ਰਹੀ ਹੈ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਵੀ ਲਗਾਤਾਰ ਇਹ ਚੈਕਿੰਗ ਚੱਲਦੀ ਰਹਿੰਦੀ ਸੀ, ਪਰ ਅੱਜ ਅਲਰਟ ਦੇ ਚੱਲਦਿਆਂ ਲਗਾਤਾਰ ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਅਤੇ ਦੂਜੇ ਪਾਸੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜੇਕਰ ਕੋਈ ਤੁਹਾਨੂੰ ਸ਼ੱਕੀ ਚੀਜ਼, ਸ਼ੱਕੀ ਵਿਅਕਤੀ ਮਿਲਦਾ ਹੈ ਤਾਂ 112 ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਇਸ ਦੀ ਜਾਣਕਾਰੀ ਦੇ ਸਕਦੇ ਹੋ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਚੈਕਿੰਗ ਦੀਆਂ ਅਤੇ ਇਸ ਬਾਰੇ ਕੀ ਕਹਿੰਦੇ ਨੇ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ।
ਹਾਂਜੀ, ਇੱਕ ਹਾਈ ਅਲਰਟ ਦੀ ਇੱਕ ਸਟੇਟਸ ਹੈ ਪੂਰੇ ਪੰਜਾਬ 'ਚ ਵੀ ਔਰ ਉਹਦੇ 'ਚ ਹੀ ਫਰੀਦਕੋਟ ਪੁਲਿਸ ਪੂਰੀ ਮੁਸਤੈਦੀ ਨਾਲ ਤੈਨਾਤ ਹੈ ਤੇ ਕੱਲ ਰਾਤੀ ਵੀ 3-4 ਵਜੇ ਤੱਕ ਸਾਰੇ ਹੀ ਸਾਡੇ ਗਜ਼ਟਿਡ ਆਫੀਸਰਸ ਤੇ ਐਸਐਚਓਸ ਬਾਹਰ ਸੀ ਤੇ ਉਹਦੀ ਲੜੀ ਦੇ ਤਹਿਤ ਹੀ ਜਿੰਨੇ ਵੀ ਸਾਡੇ ਭੀੜ ਭੜੱਕੇ ਵਾਲੇ ਏਰੀਆਜ਼ ਨੇ, ਰੇਲਵੇ ਸਟੇਸ਼ਨਸ ਨੇ, ਬੱਸ ਸਟੈਂਡਸ ਨੇ, ਉੱਥੇ ਅਸੀਂ ਪ੍ਰੋਪਰ ਐਂਟੀ ਸਬੋਟਾਜ ਚੈੱਕਸ ਕਰਾ ਰਹੇ ਨੇ। ਡਰੋਨ ਰਾਹੀਂ ਅਸੀਂ ਸਰਵੇਲੈਂਸ ਰੱਖ ਰਹੇ ਨੇ, ਸੀਸੀਟੀਵੀ ਕੈਮਰਾਜ਼ ਰਾਹੀਂ ਅਸੀਂ ਸਰਵੇਲੈਂਸ ਰੱਖ ਰਹੇ ਔਰ ਇੱਕ ਵਿਜ਼ੀਬਲ ਪੁਲਿਸ ਪ੍ਰੈਜ਼ੈਂਸ ਅਸੀਂ ਮੇਨਟੇਨ ਕਰਕੇ ਰੱਖ ਰਹੇ ਤਾਂ ਕਿ ਇੱਕ ਜਿਹੜੇ ਮਾੜੇ ਅਨਸਰ ਹੈ, ਉਹਨਾਂ ਦੇ ਮਨ 'ਚ ਪੁਲਿਸ ਦਾ ਇੱਕ ਭੈ ਰਹੇ।
ਮੈਡਮ, ਕੋਈ ਇਨਪੁਟਸ ਹੈ ਕਿ ਇੱਥੇ ਫਰੀਦਕੋਟ ਵਿੱਚ ਵੀ ਇਸ ਤਰ੍ਹਾਂ ਦਾ ਕੋਈ ਥ੍ਰੈਟ ਹੋ ਸਕਦਾ ਹੈ ਜਾਂ ਫਰੀਦਕੋਟ ਦੇ ਆਸ-ਪਾਸ ਇਲਾਕੇ ਦੇ ਵਿੱਚ, ਕਿਉਂਕਿ ਲਗਾਤਾਰ ਚੈਕਿੰਗਸ ਜਾਰੀ?
ਦੇਖੀਏ, ਇਹ ਚੈਕਿੰਗਸ ਜਿਹੜੀਆਂ ਹੈਗੀ, it is so as to instill a sense of confidence ਕਿ ਪਬਲਿਕ ਦੇ ਮਨ 'ਚ ਵੀ, ਔਰ ਜਦੋਂ ਵੀ ਕੁਝ ਇੱਕ ਹਾਈ ਅਲਰਟ ਦੀ ਸਿਚੁਏਸ਼ਨ ਹੁੰਦੀ ਹੈ ਤੇ ਪੁਲਿਸ ਦੀ ਡਿਊਟੀ ਹੁੰਦੀ ਹੈ ਕਿ ਅਸੀਂ ਵਿਜ਼ੀਬਲ ਪਲੇਸਿਸ ਤੇ ਪ੍ਰੋਪਰ ਇੱਕ ਸਖਤੀ ਮੇਨਟੇਨ ਕਰਕੇ ਰੱਖਣ, ਤੇ ਉਸੀ ਲੜੀ ਦੇ ਤਹਿਤ ਹੀ ਅਸੀਂ ਅਦਰਵਾਈਜ਼ ਵੀ ਕਰਦੇ ਰਹਿੰਦੇ। ਬਟ ਕਿਉਂਕਿ ਕੁਝ ਐਸੇ ਇੰਸਟੈਂਸਸ ਪਿੱਛੇ ਦਿੱਲੀ 'ਚ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੇ ਕੋਈ ਵੀ ਮਾੜਾ ਅਨਸਰ ਇਧਰ ਕੁਝ ਵੀ ਔਰ ਗੜਬੜ ਫੈਲਾਉਣ ਦੀ ਕੋਸ਼ਿਸ਼ ਨਾ ਕਰੇ ਔਰ ਪੁਲਿਸ ਆਪਣੀ ਪ੍ਰੋਪਰ ਤਨਦੇਹੀ ਨਾਲ ਡਿਊਟੀ ਕਰਦੀ ਪਈ ਹੈ।
ਮੈਡਮ, ਟ੍ਰੇਨ ਦੀ ਗੱਲ ਕੀਤੀ ਜਾਵੇ ਤਾਂ ਕਿ ਪੰਜਾਬ ਤੋਂ ਬਾਹਰੋਂ ਆਉਣ ਵਾਲੀਆਂ ਟ੍ਰੇਨਾਂ, ਜਿਵੇਂ ਜੰਮੂ ਕਸ਼ਮੀਰ ਦੇ, ਉਹ ਵੀ ਚੈਕਿੰਗ ਕੀਤੀ ਹੈ?
ਹਾਂਜੀ, ਸਾਰੀ ਹੀ ਟ੍ਰੇਨਸ ਦੀ ਚੈਕਿੰਗਸ ਜਿਹੜੀ ਹੈਗੀ ਹੁੰਦੀ ਹੈ ਔਰ ਸਾਡੇ ਨਾਲ ਆਰਪੀਐਫ ਦੇ ਜਿਹੜੇ ਇੰਚਾਰਜ ਨੇ, ਉਹ ਵੀ ਇੱਥੇ ਨੇ ਤੇ ਫਰੀਦਕੋਟ ਪੁਲਿਸ ਔਰ ਆਰਪੀਐਫ ਮਿਲ ਕੇ ਲਗਾਤਾਰ ਇਹ ਜਿੰਨਾ ਵੀ ਸਾਡਾ ਇਨਫਰਾਸਟ੍ਰਕਚਰ ਹੈ, ਉਹਦੀ ਸਿਕਿਉਰਿਟੀ ਮੇਨਟੇਨ ਕਰਕੇ ਰੱਖਦੀ ਹੈ। ਸਾਡੀ anti sabotage team, dog squads ਵੀ ਰੈਂਡਮ ਚੈਕਿੰਗ ਵੀ ਕਰਦੇ हैं और एटलीस्ट दिन में एक बार तो यहाँ रेलवे स्टेशन की और ਆਲੇ ਦੁਆਲੇ ਦੇ ਏਰੀਆ ਦੀ ਚੈਕਿੰਗ।
ਕੋਈ ਟੋਲ ਫ੍ਰੀ ਨੰਬਰ ਬਣਾਇਆ ਗਿਆ, ਅਗਰ ਕਿਸੇ ਨੇ ਕੋਈ ਤੁਹਾਡੇ ਤੱਕ ਸੂਚਨਾ ਪਹੁੰਚਾਣੀ ਹੈ?
ਜੀ, 112 ਸਭ ਤੋਂ ਸੌਖਾ ਹੈ ਯਾਦ ਰੱਖਣਾ ਔਰ ਤੁਹਾਡੇ ਕੋਲ ਕੋਈ ਵੀ ਅਗਰ ਇਨਪੁਟ ਹੈਗੀ ਤਾਂ ਤੁਸੀਂ 112 ਤੇ ਭੇਜ ਸਕਦੇ ਹੋ।
ਮੈਡਮ, ਦੇਖਣ ਚ ਆਇਆ ਸੀ ਕਿ ਤੁਸੀਂ ਕਾਫੀ ਇੰਸਟਰਕਸ਼ਨਸ ਆਪਣੇ ਆਫੀਸਰਸ ਨੂੰ ਵੀ ਦੇ ਰਹੇ ਸੀ ਔਰ ਨੀਚੇ ਕਿਸ ਤਰ੍ਹਾਂ ਦੀਆਂ ਇੰਸਟਰਕਸ਼ਨ ਜਿਹੜੀਆਂ ਹੁਣ ਪਾਸ ਕੀਤੀਆਂ ਗਈਆਂ ਨੇ?
ਦੇਖੀਏ, ਇੰਸਟਰਕਸ਼ਨਸ ਇਹੀ ਨੇ ਕਿ ਅਸੀਂ ਭਾਵੇਂ ਉਹ ਪੁਲਿਸ ਹੋ, ਭਾਵੇਂ ਉਹ ਕੋਈ ਵੀ ਸਿਟੀਜ਼ਨ ਹੋ, ਆਪਣੇ ਅੱਖ ਕੰਨ ਖੁੱਲੇ ਰੱਖੋ ਤੇ ਤੁਹਾਡੇ ਆਲੇ ਦੁਆਲੇ ਕੋਈ ਵੀ ਚੀਜ਼ ਸ਼ੱਕੀ ਅਗਰ ਤੁਹਾਨੂੰ ਲੱਗਦੀ ਹੈ ਤਾਂ ਉਹਦੀ ਪੁਲਿਸ ਨੂੰ ਇਮੀਡੀਏਟਲੀ ਉਹਦੀ ਇਨਫੋਰਮੇਸ਼ਨ ਦਿਓ। ਜਿਹੜੇ ਸਾਡੀ PCR ਦੇ ਮੁਲਾਜ਼ਮ ਹੈ, ਉਹਨਾਂ ਨੂੰ ਵੀ ਇਨਸਟਰਕਸ਼ਨਸ ਦਿੱਤੀਆਂ ਗਈਆਂ ਕਿ ਆਪਣੇ ਬੀਟ ਏਰੀਆ 'ਚ ਪ੍ਰੋਪਰ ਮੁਸਤੈਦੀ ਨਾਲ ਡਿਊਟੀ ਕਰਨ। ਕੋਈ ਵੀ ਅਗਰ ਸਸਪੀਸ਼ੀਅਸ ਵਿਅਕਤੀ ਜਾਂ ਵਸਤੂ ਉਹਨਾਂ ਨੂੰ ਦਿਸਦੀ ਹੈ ਤਾਂ ਉਹਦਾ ਇਮੀਡੀਏਟਲੀ ਸੀਨੀਅਰ ਅਫਸਰਾਂ ਦੇ ਧਿਆਨ 'ਚ ਉਹਨੂੰ ਲੈ ਕੇ ਆਉਣ।
Thank you.